ਉੱਪਰ ਬਣੇ ਸ਼ੈੱਡ ਦੇ ਉੱਪਰਲੇ ਪਾਸੇ ਤੇ ਗਿਆ ਤਾਂ ਮੈਂ ਤਰਬਕ ਗਿਆ। ਲਿਖਿਆ ਸੀ, ਇੱਥੋਂ ਤੀਕ ਛੱਡਣ ਆਉਣ ਲਈ ਤੁਹਾਡਾ ਸਭਨਾਂ ਦਾ ਧੰਨਵਾਦ, ਅੱਗੇ ਮੈਂ ਆਪ ਚਲਾ ਜਾਵਾਂਗਾ। ਰੰਗਮੰਚ ਦੀ ਸਟੇਜ ਤੋਂ ਰੇਡੀਓ ਤੇ ਟੀਵੀ ਦੇ ਰੰਗਮੰਚ ਸਫ਼ਰ ਤੀਕ ਕੌੜੇ ਮਿੱਠੇ ਆਪਣੇ ਤਜਰਬੇ ਸਾਂਝੇ ਵੀ ਕੀਤੇ। ਮੈਂ ਇਹ ਵੀ ਕਿਹਾ ਸੀ ਕਿ ਜਾਣਾ ਤਾਂ ਸਭ ਨੇ ਹੈ, ਪਰ ਜਦੋਂ ਜਾਏਗਾ ਤੈਨੂੰ ਤੇਰੀ ਇੱਛਾ ਅਨੁਸਾਰ ਉੱਥੇ ਛੱਡ ਕੇ ਜ਼ਰੂਰ। ਕਿਸੇ ਫਾਈਨਾਂਸ ਕੰਪਨੀ ਦੇ ਸਹਿਯੋਗ ਨਾਲ ਯੋਗਦਾਨ ਵੀ ਪਵਾਇਆ ਗਿਆ ਸੀ। ਇਸ ਮੌਕੇ ਕੰਪਨੀ ਵੱਲੋਂ 35 ਰੰਗ ਕਰਮੀਆਂ ਨੂੰ 100-100 ਰੁਪਏ ਦੇਣ ਦਾ ਐਲਾਨ ਵੀ ਕੀਤਾ ਗਿਆ ਸੀ ਅਤੇ ਇਸ ਦੀ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਸੀ। ਇਸ ਮੌਕੇ ਵਿਨੋਦ ਨਾਲ ਮੇਰੀ ਪਹਿਲੀ ਮੁਲਾਕਾਤ ਹੋਈ ਸੀ। Punjab 24x7 TV ਦੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill. ਅੱਜ ਦੇ ਪ੍ਰੋਗਰਾਮ ਵਾਸਤੇ ਅਸੀਂ ਸੀਨੀਅਰ ਪੱਤਰਕਾਰ ਮਨਮੋਹਨ ਸਿੰਘ ਢਿੱਲੋਂ ਹਰਾਂ ਦਾ ਇੱਕ ਮਿਡਲ ਤੁਹਾਡੀ ਨਜ਼ਰ ਕਰ ਰਹੇ ਹਾਂ, ਜਿਹਦਾ ਸਿਰਲੇਖ ਹੈ ਅਗਲਾ ਸਫ਼ਰ ਮੈਂ ਆਪ ਤੈਅ ਕਰਾਂਗਾ। ਮਨਮੋਹਨ ਢਿੱਲੋਂ ਲਿਖਦੇ ਨੇ, ਜਦੋਂ ਵੀ ਵਿਨੋਦ ਕਿਸੇ ਨਾਟਕ ਵਿੱਚ ਹਿੱਸਾ ਲੈਣ ਜਾਂਦਾ ਤਾਂ ਮੈਨੂੰ ਜ਼ਰੂਰ ਸੱਦਾ ਦਿੰਦਾ। ਵਿਨੋਦ ਦਾ ਜਨਾਜ਼ਾ ਸ਼ਮਸ਼ਾਨ ਘਾਟ ਪੁੱਜ ਗਿਆ ਹੈ। ਸੰਸਕਾਰ ਲਈ ਅੰਗੀਠੇ ਤੇ ਰੱਖਣ ਤੋਂ ਪਹਿਲਾਂ ਉਸ ਦੀਆਂ ਅੰਤਮ ਰਸਮਾਂ ਲਈ ਅਰਥੀ ਨੂੰ ਥੱਲੇ ਰੱਖਿਆ ਗਿਆ ਹੈ। ਪਰਿਵਾਰਕ ਮੈਂਬਰ ਅੰਤਮ ਵਿਦਾਇਗੀ ਦੀਆਂ ਰਸਮਾਂ ਵਿੱਚ ਰੁੱਝ ਗਏ ਹਨ। ਅਚਾਨਕ ਹੀ ਮੇਰਾ ਧਿਆਨ ਸੰਸਕਾਰ ਲਈ ਉੱਪਰ ਬਣੇ ਸ਼ੈੱਡ ਦੇ ਉੱਪਰਲੇ ਪਾਸੇ ਤੇ ਗਿਆ ਤਾਂ ਮੈਂ ਤਰਬਕ ਗਿਆ। ਲਿਖਿਆ ਸੀ, ਇੱਥੋਂ ਤੀਕ ਛੱਡਣ ਆਉਣ ਲਈ ਤੁਹਾਡਾ ਸਭਨਾਂ ਦਾ ਧੰਨਵਾਦ, ਅੱਗੇ ਮੈਂ ਆਪ ਚਲਾ ਜਾਵਾਂਗਾ। ਵਿਨੋਦ ਕਾਫੀ ਦਿਨਾਂ ਤੋਂ ਬਿਮਾਰ ਚੱਲਿਆ ਆ ਰਿਹਾ ਸੀ। ਮੈਂ ਉਹਦਾ ਪਤਾ ਲੈਣ ਘਰ ਗਿਆ ਸਾਂ। ਉਹ ਬਹੁਤ ਉਦਾਸ ਸੀ। ਉਹਨੇ ਆਪਣੇ ਸੰਘਰਸ਼ੀ ਜੀਵਨ ਦੀਆਂ ਗੱਲਾਂ ਤੋਂ ਲੈ ਕੇ ਇੱਕ ਸਫਲ ਕਲਾਕਾਰ ਬਣਨ ਤੱਕ ਦੇ ਸਫ਼ਰ ਤੇ ਆਪਣੀ ਸੰਤੁਸ਼ਟੀ ਪ੍ਰਗਟਾਈ। ਰੰਗਮੰਚ ਦੀ ਸਟੇਜ ਤੋਂ ਰੇਡੀਓ ਤੇ ਟੀਵੀ ਦੇ ਰੰਗਮੰਚ ਸਫ਼ਰ ਤੀਕ ਕੌੜੇ ਮਿੱਠੇ ਆਪਣੇ ਤਜਰਬੇ ਸਾਂਝੇ ਵੀ ਕੀਤੇ। ਮੈਂ ਉਸ ਦੇ ਛੇਤੀ ਸਿਹਤਯਾਬ ਹੋਣ ਦੀ ਦੁਆ ਕੀਤੀ। ਮੁੜ ਛੇਤੀ ਆਉਣ ਦਾ ਵਾਅਦਾ ਕਰਦਿਆਂ ਤੁਰਨ ਲੱਗਿਆ ਤਾਂ ਉਸਨੇ ਵੱਡਾ ਸਾਰਾ ਹੌਕਾ ਭਰ ਕੇ ਕਿਹਾ, ਮੈਨੂੰ ਲੱਗਦਾ ਹੈ ਮੇਰਾ ਸਫ਼ਰ ਹੁਣ ਪੂਰਾ ਹੋਣ ਵਾਲਾ ਹੈ, ਪਤਾ ਨਹੀਂ ਕਦੋਂ ਤੁਰ ਜਾਵਾਂ। ਮੇਰੀ ਇਹ ਇੱਛਾ ਹੈ ਕਿ ਮੇਰੇ ਉਹ ਸਾਰੇ ਦੋਸਤ ਜਿਨ੍ਹਾਂ ਮੈਨੂੰ ਸਹਿਯੋਗ ਦਿੱਤਾ, ਮਾਣ ਦਿੱਤਾ, ਮੇਰੀ ਅਦਾਕਾਰੀ ਦੇ ਗਵਾਹ ਹਨ ਅਤੇ ਚੰਗੇ ਮਾੜੇ ਵਕਤ ਵਿੱਚ ਮੈਨੂੰ ਮਾਨਸਿਕ ਤੌਰ ਤੇ ਮਜ਼ਬੂਤ ਹੋਣ ਵਿੱਚ ਮੇਰੇ ਪ੍ਰੇਰਨਾ ਸਰੋਤ ਬਣੇ, ਮੇਰੇ ਜਨਾਜ਼ੇ ਵਿੱਚ ਜ਼ਰੂਰ ਸ਼ਾਮਲ ਹੋਣ। ਮੇਰੇ ਲਈ ਇਹ ਵੱਡਾ ਮਾਣ ਹੋਵੇਗਾ। ਹਾਂ, ਅਗਲਾ ਸਫ਼ਰ ਮੈਂ ਇਕੱਲਿਆਂ ਹੀ ਤੈਅ ਕਰਾਂਗਾ। ਇਹ ਕੁਝ ਆਖ ਕੇ ਉਹ ਖਾਮੋਸ਼ ਮੇਰੇ ਵੱਲ ਵੇਖਦਾ ਰਿਹਾ ਸੀ। ਨਹੀਂ ਯਾਰ ਵਿਨੋਦ, ਅਜੇ ਤਾਂ ਤੂੰ ਸ਼ੂਗਰ ਫ੍ਰੀ ਵਰਗੇ ਹੋਰ ਮਹੱਤਵਪੂਰਨ ਤੇ ਸਮਾਜ ਨੂੰ ਸੇਧ ਦੇਣ ਵਾਲੇ ਅਨੇਕਾਂ ਨਾਟਕਾਂ ਦੀ ਪੇਸ਼ਕਾਰੀ ਕਰਨੀ ਹੈ। ਤੂੰ ਛੇਤੀ ਤੰਦਰੁਸਤ ਹੋ ਜਾਏਗਾ। ਇਹ ਮੇਰੀ ਹੀ ਨਹੀਂ, ਸਭ ਦੀ ਦੁਆ ਹੈ। ਮੈਂ ਇਹ ਵੀ ਕਿਹਾ ਸੀ ਕਿ ਜਾਣਾ ਤਾਂ ਸਭ ਨੇ ਹੈ, ਪਰ ਜਦੋਂ ਜਾਏਗਾ ਤੈਨੂੰ ਤੇਰੀ ਇੱਛਾ ਅਨੁਸਾਰ ਉੱਥੇ ਛੱਡ ਕੇ ਜ਼ਰੂਰ ਆਵਾਂਗੇ। ਉਸਨੇ ਉਸ ਤੋਂ ਮਗਰੋਂ ਜਦੋਂ ਮੈਂ ਉਸ ਨੂੰ ਹੌਸਲਾ ਦੇ ਕੇ ਪਰਤਣ ਲੱਗਿਆ ਤਾਂ ਉਸਨੇ ਇੱਕ ਹੋਰ ਗੱਲ ਮੈਨੂੰ ਆਖੀ ਸੀ। ਉਸ ਦੀ ਆਖੀ ਗੱਲ ਨਾਲ ਮੈਂ ਵੀ ਤੜਫ ਗਿਆ ਸੀ। ਉਸਨੇ ਹੌਲੀ ਜਿਹੀ ਆਖਿਆ ਕਿ ਮੇਰੀ ਗੱਲ ਸੁਣ। ਫਿਰ ਉਹ ਕੁਝ ਚਿਰ ਚੁੱਪ ਰਿਹਾ ਸੀ। ਮੈਂ ਆਖਿਆ ਕਿ ਤੂੰ ਆਪਣੀ ਗੱਲ ਪੂਰੀ ਕਰ, ਮੈਂ ਸੁਣ ਰਿਹਾ। ਉਸਨੇ ਬਹੁਤ ਹੀ ਭਰੇ ਮਨ ਨਾਲ ਆਖਿਆ ਸੀ ਕਿ ਮੇਰੀ ਕਿਰਿਆ ਤੇ ਨਾ ਆਇਓ, ਕਿਉਂਕਿ ਮੈਂ ਉੱਥੇ ਨਹੀਂ ਹੋਵਾਂਗਾ। ਫਿਰ ਉਹ ਖਾਮੋਸ਼ ਹੋ ਗਿਆ, ਮੇਰੇ ਵੱਲ ਵੇਖਦਾ ਰਿਹਾ ਸੀ। ਮੈਂ ਵੀ ਚੁੱਪ ਰਿਹਾ, ਜਿਵੇਂ ਮੇਰੇ ਕੋਲ ਹੁਣ ਉਸ ਦੀ ਗੱਲ ਦਾ ਕੋਈ ਜਵਾਬ ਹੀ ਨਹੀਂ ਸੀ। ਉਸਨੇ ਮੈਨੂੰ ਹੌਲੀ ਜਿਹੀ ਆਖਿਆ ਸੀ, ਮੈਂ ਇਹਨਾਂ ਕਰਮਕਾਂਡਾਂ ਵਿੱਚ ਕਦੇ ਵਿਸ਼ਵਾਸ ਹੀ ਨਹੀਂ ਕੀਤਾ, ਨਾ ਕਦੇ ਕਿਸੇ ਭਰਮ ਭੁਲੇਖੇ ਵਿੱਚ ਹੀ ਪਿਆ ਹਾਂ। ਉਸਨੇ ਕਿਹਾ ਸੀ, ਯਾਰ ਜਦੋਂ ਬੰਦਾ ਖਤਮ ਹੀ ਹੋ ਜਾਂਦਾ ਹੈ ਤਾਂ ਫਿਰ ਕਿਸੇ ਭਰਮ ਭੁਲੇਖੇ ਵਿੱਚ ਪਾਉਣਾ ਸਹੀ ਨਹੀਂ ਹੈ। ਮੇਰਾ ਅਦਾਕਾਰ ਸੁਚੇਤ ਮਨ ਕਿਸੇ ਨੂੰ ਵੀ ਇਸ ਪਾਸੇ ਨਹੀਂ ਮੋੜੇਗਾ। ਉਸਨੇ ਇਹ ਵੀ ਕਿਹਾ ਸੀ ਕਿ ਅੱਜ ਤੱਕ ਮੈਂ ਜਿੰਨੇ ਵੀ ਨਾਟਕ ਖੇਡੇ ਹਨ, ਉਹਨਾਂ ਵਿੱਚ ਦਰਸ਼ਕਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਦਾ ਹਮੇਸ਼ਾ ਹੋਕਾ ਦਿੱਤਾ ਹੈ। ਤੁਸੀਂ ਮੇਰੀ ਪੀੜ੍ਹੀ ਦੇ, ਮੇਰੇ ਨਾਟਕਾਂ ਦੇ ਦਰਸ਼ਕ ਰਹੇ ਹੋ, ਫਿਰ ਮੈਂ ਤੁਹਾਨੂੰ ਕਿਸੇ ਕਰਮਕਾਂਡ ਵਿੱਚ ਕਿਵੇਂ ਪਾ ਸਕਦਾ ਹਾਂ, ਜਦੋਂ ਕਿ ਮੈਂ ਜਾਣਦਾ ਹਾਂ ਕਿ ਤੁਹਾਡੇ ਚੋਂ ਬਹੁਤੇ ਮਿੱਤਰ ਇਹਨਾਂ ਤੋਂ ਦੂਰ ਰਹੇ ਹਨ। ਸਸਕਾਰ ਤੋਂ ਪਰਤਦਿਆਂ ਸਾਰੇ ਰਾਹ ਵਿਨੋਦ ਦੀ ਜ਼ਿੰਦਗੀ ਇੱਕ ਫਿਲਮ ਵਾਂਗ ਮੇਰੇ ਅੰਦਰੋਂ ਲੰਘਦੀ ਰਹੀ। ਪ੍ਰਸਿੱਧ ਰੰਗਕਰਮੀ ਫਿਲਮ ਅਦਾਕਾਰ ਹਰਭਜਨ ਜੱਬਲ ਦਾ ਜਨਮ ਦਿਨ ਰੰਗਕਰਮੀਆਂ ਵੱਲੋਂ open air theatre Gandhi ground, ਜਿੱਥੇ ਅੱਜਕੱਲ੍ਹ ਵਿਰਸਾ ਵਿਹਾਰ ਉਸਾਰਿਆ ਹੋਇਆ ਹੈ, ਵਿੱਚ ਮਨਾਇਆ ਗਿਆ ਸੀ। ਇਸ ਸਮਾਗਮ ਲਈ ਇਸ ਲੇਖਕ ਵੱਲੋਂ ਕਿਸੇ ਫਾਈਨਾਂਸ ਕੰਪਨੀ ਦੇ ਸਹਿਯੋਗ ਨਾਲ ਯੋਗਦਾਨ ਵੀ ਪਵਾਇਆ ਗਿਆ ਸੀ। ਇਸ ਮੌਕੇ ਕੰਪਨੀ ਵੱਲੋਂ 35 ਰੰਗਕਰਮੀਆਂ ਨੂੰ 100-100 ਰੁਪਏ ਦੇਣ ਦਾ ਐਲਾਨ ਵੀ ਕੀਤਾ ਗਿਆ ਸੀ ਅਤੇ ਇਸ ਦੀ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਸੀ। ਇਸ ਮੌਕੇ ਵਿਨੋਦ ਨਾਲ ਮੇਰੀ ਪਹਿਲੀ ਮੁਲਾਕਾਤ ਹੋਈ ਸੀ। ਜੱਬਲ ਦੀ ਅਗਵਾਈ ਹੇਠ ਬਣੀ ਸੰਸਥਾ ਲੋਕ ਰੰਗਮੰਚ ਵਿੱਚ ਇਹਨਾਂ ਸਾਰੇ ਰੰਗਕਰਮੀਆਂ ਨੇ ਮੈਨੂੰ ਸ਼ਾਮਲ ਕੀਤਾ ਸੀ, ਭਾਵੇਂ ਕਿ ਮੈਂ ਨਾਟਕ ਕਲਾਕਾਰ ਨਹੀਂ ਰਿਹਾ। ਇਹ ਗੱਲ 1988 ਦੀ ਹੈ। ਵਿਨੋਦ ਨਾਲ ਇਹਨਾਂ ਦਿਨਾਂ ਦੌਰਾਨ ਹੀ ਮੇਰੀ ਬਹੁਤ ਨੇੜਤਾ ਹੋ ਗਈ ਸੀ। ਜਦੋਂ ਮੈਂ ਇਸ ਗਰੁੱਪ ਨਾਲ ਜੁੜ ਗਿਆ ਤਾਂ ਮੈਨੂੰ ਬਹੁਤ ਸਾਰੇ ਨਾਟਕ ਵੇਖਣ, ਇਹਨਾਂ ਰੰਗਕਰਮੀਆਂ ਦੀਆਂ ਅਦਾਕਾਰੀ ਮਾਣਨ ਅਤੇ ਇਹਨਾਂ ਨੂੰ ਨੇੜੇ ਤੋਂ ਹੋ ਕੇ ਸਮਝਣ ਦਾ ਮੌਕਾ ਵੀ ਮਿਲਿਆ। ਇਹ ਵੀ ਦੱਸ ਦਿਆਂ ਕਿ ਇਸੇ ਗਰੁੱਪ ਵਿੱਚ ਰੰਗਮੰਚ ਦੀ ਅਦਾਕਾਰਾ ਜਤਿੰਦਰ ਕੌਰ ਵੀ ਸ਼ਾਮਲ ਸੀ। ਵਿਨੋਦ ਨੇ ਰੰਗਮੰਚ ਦੇ ਖੇਤਰ ਵਿੱਚ ਸ਼ੁਰੂ ਵਿੱਚ ਹੀ ਆਪਣੀ ਪੈਠ ਬਣਾ ਲਈ ਸੀ। ਮੈਨੂੰ ਯਾਦ ਹੈ ਕਿ ਇਹਨਾਂ ਦਿਨਾਂ ਵਿੱਚ ਹੀ ਸਿੰਗਰ ਮਸ਼ੀਨ ਸ਼ੋਰੂਮ ਦਾ ਵੀ ਉਹਨੇ ਕੰਮ ਸੰਭਾਲ ਲਿਆ ਸੀ, ਪਰ ਇਹ ਬਹੁਤਾ ਸਮਾਂ ਨਹੀਂ ਸੀ ਚੱਲਿਆ। ਵਿਨੋਦ ਨੇ ਆਲ ਇੰਡੀਆ ਰੇਡੀਓ ਜਲੰਧਰ ਤੇ ਦੂਰਦਰਸ਼ਨ ਤੇ ਪੇਸ਼ ਹੋਏ ਅਨੇਕਾਂ ਨਾਟਕਾਂ ਵਿੱਚ ਸ਼ਮੂਲੀਅਤ ਕੀਤੀ। ਰੇਡੀਓ ਤੇ ਦੂਰਦਰਸ਼ਨ ਤੇ ਖੇਡੇ ਗਏ ਨਾਟਕਾਂ ਵਿੱਚ ਉਸ ਵੱਲੋਂ ਨਿਭਾਏ ਗਏ ਕਿਰਦਾਰਾਂ ਨੂੰ ਖੂਬ ਸਲਾਹਿਆ ਗਿਆ। ਇੱਕ ਸਮਾਂ ਅਜਿਹਾ ਵੀ ਆਇਆ ਕਿ ਵਿਨੋਦ ਨੂੰ ਰੋਜ਼ੀ ਰੋਟੀ ਲਈ ਨਾਟਕਾਂ ਵਿੱਚ ਅਦਾਕਾਰੀ ਦੇ ਨਾਲ-ਨਾਲ ਮਜਬੂਰੀ ਵਸ ਮੇਕਅਪ ਦਾ ਕੰਮ ਵੀ ਕਰਨਾ ਪਿਆ ਸੀ।
ਪਰ ਉਹ ਖੁਸ਼ ਸੀ ਕਿ ਉਹ ਨਾਟਕਾਂ ਵਿੱਚ ਸ਼ਾਮਲ ਰੰਗਕਰਮੀਆਂ ਦਾ ਮੇਕਅਪ ਕਰਕੇ ਅਤੇ ਅਦਾਕਾਰੀ ਕਰਕੇ ਰੋਜ਼ੀ ਰੋਟੀ ਕਮਾ ਰਿਹਾ ਹੈ। ਵਿਨੋਦ ਨੂੰ ਮੈਂ ਹਮੇਸ਼ਾ ਹੱਸਦਾ ਮੁਸਕਰਾਉਂਦਾ ਵੇਖਿਆ। ਇੱਥੋਂ ਤੱਕ ਕਿ ਦੋਸਤਾਂ ਨਾਲ ਵੀ ਉਹ ਮਜ਼ਾਕ ਕਰਦਾ ਸੀ, ਕਿਉਂਕਿ ਉਹ ਇੱਕ ਕਮੇਡੀਅਨ ਵੀ ਸੀ। ਮੈਂ ਸੋਚ ਰਿਹਾ ਸਾਂ, ਵਿਨੋਦ ਨੇ ਰੰਗਮੰਚ ਨਾਲ ਜ਼ਿੰਦਗੀ ਭਰ ਆਪਣਾ ਮੋਹ ਭੰਗ ਨਹੀਂ ਹੋਣ ਦਿੱਤਾ, ਭਾਵੇਂ ਕਿ ਇਸ ਦੌਰਾਨ ਉਸ ਨੂੰ ਬਹੁਤ ਸਾਰੀਆਂ ਦੁਸ਼ਵਾਰੀਆਂ ਦਾ ਵੀ ਸਾਹਮਣਾ ਕਰਨਾ ਪਿਆ। ਮੈਂ ਸੋਚ ਰਿਹਾ ਸਾਂ, ਵਿਨੋਦ ਨਾਲ ਮੇਰੀ ਦੋਸਤੀ 30 ਸਾਲ ਤੋਂ ਵੱਧ, ਭਾਵ ਕਿ ਉਸ ਦੇ ਜਾਣ ਤੱਕ ਨਿਭੀ। ਜਦੋਂ ਵੀ ਕਿਸੇ ਨਾਟ ਸੰਸਥਾ ਵੱਲੋਂ ਉਹ ਨਾਟਕ ਵਿੱਚ ਹਿੱਸਾ ਲੈ ਰਿਹਾ ਹੁੰਦਾ ਤੇ ਮੈਨੂੰ ਆਉਣ ਦੀ ਤਾਕੀਦ ਜ਼ਰੂਰ ਕਰਦਾ ਅਤੇ ਕਹਿੰਦਾ, ਨਾਟਕ ਵੇਖ ਕੇ ਮੇਰੇ ਨਿਭਾਏ ਕਿਰਦਾਰ ਬਾਰੇ ਆਪਣੀ ਰਾਏ ਜ਼ਰੂਰ ਦੇਵੀਂ। ਸ਼ੂਗਰ ਫ੍ਰੀ ਨਾਟਕ ਵਿੱਚ ਨਿਭਾਏ ਉਸਦੇ ਕਿਰਦਾਰ ਬਜ਼ੁਰਗ, ਜਿਸ ਨੂੰ ਉਸਦੇ ਬੱਚੇ ਬਿਰਧ ਆਸ਼ਰਮ ਵਿੱਚ ਛੱਡ ਆਉਂਦੇ ਨੇ, ਨੂੰ ਅੰਤਾਂ ਦੀ ਸ਼ਾਬਾਸ਼ੀ ਮਿਲੀ ਸੀ। ਇਸ ਨਾਟਕ ਦੀ ਬਹੁਤ ਚਰਚਾ ਹੋਈ ਸੀ ਤੇ ਇਸ ਨਾਟਕ ਦੇ ਅਨੇਕ ਥਾਵਾਂ ਤੇ ਸ਼ੋਅ ਹੋਏ ਸਨ। ਵਿਨੋਦ ਨੇ ਮੇਰੇ ਨਾਲ ਕਦੇ ਵੀ ਕਿਸੇ ਤਰ੍ਹਾਂ ਦਾ ਸ਼ਿਕਵਾ ਨਹੀਂ ਸੀ ਕੀਤਾ। ਮੈਨੂੰ ਉਹ ਮੁਸ਼ਕਲਾਂ ਵਿੱਚ ਵੀ ਹਮੇਸ਼ਾ ਮੁਸਕਰਾਉਂਦਾ ਹੀ ਨਜ਼ਰ ਆਇਆ। ਰੰਗਮੰਚ ਕਮੇਡੀ ਉਸ ਦਾ ਸ਼ੌਕ ਸੀ, ਸ਼ੌਕ ਹੀ ਨਹੀਂ ਸੀ, ਸਗੋਂ ਇਹ ਉਹਦੀ ਰੂਹ ਦੀ ਖੁਰਾਕ ਵੀ ਸੀ। ਵਿਨੋਦ ਛੋਟੇ ਕੱਦ ਵਾਲਾ ਵੱਡਾ ਕਲਾਕਾਰ ਸੀ, ਹਰਫਨ ਮੌਲਾ, ਹਰ ਦਿਲ ਅਜੀਜ਼, ਹਰ ਹਸਮੁਖ ਤੇ ਚੰਚਲ ਮਨ ਵਾਲਾ। ਮੈਂ ਕਦੇ ਵੀ ਢਹਿੰਦੀ ਕਲਾ ਵਾਲੇ ਲਫ਼ਜ਼ ਉਹਦੇ ਮੂੰਹੋਂ ਨਹੀਂ ਸਨ ਸੁਣੇ। ਪਰਿਵਾਰ ਨੇ ਅਗਲੇ ਹੀ ਦਿਨ ਕਿਰਿਆ ਕਰਮ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ। ਇਹ ਜੁਲਾਈ ਦਾ ਮਹੀਨਾ ਸੀ। ਉਸ ਦਿਨ ਮੋਹਲੇ ਧਾਰ ਮੀਂਹ ਵਰਦਾ ਜਾ ਰਿਹਾ ਸੀ। ਜੇ ਮੈਂ ਜਾਣਾ ਵੀ ਚਾਹੁੰਦਾ ਤਾਂ ਜਾ ਨਹੀਂ ਸੀ ਹੋਣਾ। ਬਸ ਮੈਂ ਉਸ ਨੂੰ ਸਾਰਾ ਦਿਨ ਯਾਦ ਕਰਦਾ ਰਿਹਾ। ਇਹ ਸੀ ਜੀ ਮਨਮੋਹਨ ਢਿੱਲੋਂ ਹੋਰਾਂ ਦਾ ਲਿਖਿਆ ਮਿਡਲ, ਅਗਲਾ ਸਫ਼ਰ ਮੈਂ ਆਪ ਤੈਅ ਕਰਾਂਗਾ। ਤੁਹਾਡਾ ਸਭ ਦਾ ਧੰਨਵਾਦ। ਸਤਿ ਸ੍ਰੀ ਅਕਾਲ।